ਕੀ ਡਰੇਨਾਂ ਦੀ ਸਫਾਈ ਦੇ ਨਾਮ ਤੇ ਵੱਡਾ ਘਪਲਾ ਹੋਇਆ? ਪੰਜਾਬ ਦੇ ਵਿੱਚ ਹੜ੍ਹਾਂ ਨੇ ਤਬਾਹੀ ਮਚਾਈ ਹੋਈ ਹੈ। ਇਸੇ ਵਿਚਾਲੇ ਵੱਡੀ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ ਕਿ ਡਰੇਨਾਂ ਦੇ ਨਾਮ ਤੇ ਵੱਡਾ ਘਪਲਾ ਹੋਇਆ ਹੈ। ਮੰਤਰੀ ਉੱਤੇ ਵੱਡੇ ਇਲਜ਼ਾਮ ਲੱਗੇ ਨੇ ਅਤੇ ਜਾਂਚ ਦੀ ਮੰਗ ਉੱਠ ਚੁੱਕੀ ਹੈ। ਆਖਰਕਾਰ ਕੀ ਹੈ ਪੂਰਾ ਮਾਮਲਾ, ਇਸ ਨੂੰ ਲੈ ਕੇ ਗੱਲ ਕਰਦੇ ਹਾਂ। ਮੇਰੇ ਨਾਲ ਜੁੜੇ ਨੇ ਪੱਤਰਕਾਰ ਹਰਿੰਦਰ ਬਾਜਵਾ। ਬਾਜਵਾ ਸਾਹਿਬ, ਡਰੇਨਾਂ ਦੀ ਸਫਾਈ ਦੇ ਨਾਮ ਤੇ ਵੱਡੇ ਘਪਲੇ ਨੂੰ ਲੈ ਕੇ ਖਬਰ ਸਾਹਮਣੇ ਆ ਰਹੀ ਹੈ, ਮਸਲਾ ਕੀ ਹੈ?
ਗਗਨ, ਮਸਲਾ ਕੋਈ ਨਹੀਂ, ਤੁਸੀਂ ਵੀ ਦੇਖ ਲਿਆ, ਸਾਰੇ ਪੰਜਾਬ ਨੇ ਦੇਖ ਲਿਆ ਕਿ ਕਿਹੋ ਜਿਹੀ ਡਰੇਨਾਂ ਦੀ ਸਫਾਈ ਹੋਈ ਹੈ। ਇਹ 'ਚ ਤੁਹਾਨੂੰ ਗੱਲ ਲੁਕੀ ਛਿਪੀ ਹੈ ਹੀ ਨਹੀਂ। ਵੱਡੇ ਵੱਡੇ ਸਟਰਿੰਗ ਹੋ ਗਏ। ਦੂਰ ਨਾ ਜਾਓ, ਜਿਹੜਾ ਮੰਤਰੀ ਹੈ ਡਰੇਨਸ ਦਾ, ਬਰਿੰਦਰ ਕੁਮਾਰ ਗੋਇਲ, ਲਹਿਰੇ ਗਾਗੇ ਤੋਂ ਵਿਧਾਇਕ ਵੀ ਨੇ, ਉਹਨਾਂ ਦੇ ਆਪਣੇ ਹਲਕੇ ਦੇ ਵਿੱਚ ਬਲੋਕੇਜ ਤੇ ਨਾਲੇ ਟੁੱਟੇ ਹੋਏ ਆ। ਯਾਨੀ ਕਿ ਆਪਾਂ ਦੂਰ ਨਹੀਂ ਜਾਂਦੇ, ਆਪਾਂ ਕੱਲ੍ਹ ਸੰਗਤਪੁਰੇ ਜਾ ਕੇ ਆਏ ਆ, ਤੁਸੀਂ ਦੇਖ ਲਿਆ ਕਿ ਕਿੱਡੀ ਵੱਡੀ ਬਰੀਚ ਹੈ। ਇਹ ਇਲਜ਼ਾਮ ਵੀ ਉਹਨਾਂ ਤੇ ਲੱਗੇ ਨੇ। ਮਾਮਲਾ ਇਹ ਹੈ ਕਿ ਡਰੇਨਾਂ ਦੀ ਸਫਾਈ ਹੋਣੀ ਸੀ, ਡਰੇਨਾਂ ਦੀ ਸਫਾਈ ਦੇ ਨਾਂ ਤੇ ਟੈਂਡਰ ਹੋਣਾ ਸੀ, ਟੈਂਡਰ ਦੀਆਂ ਪੇਮੈਂਟਾਂ ਵੀ ਹੋ ਚੁੱਕੀਆਂ ਨੇ, ਪਰ ਸਫਾਈ ਜਿਹੜੀ ਆ ਹੋਈ ਨਹੀਂ। ਉਹ ਤਾਂ ਸਾਰਿਆਂ ਨੂੰ ਦੇਖੀ ਗਈ, ਸਫਾਈ ਨਹੀਂ ਹੋਈ। ਉਸ ਨੂੰ ਲੈ ਕੇ ਘਪਲੇ ਦੇ ਇਲਜ਼ਾਮ ਲੱਗੇ ਨੇ, ਲਾਪਰਵਾਹੀ ਹੋਈ ਹੈ, ਪੈਸੇ ਕਿੱਥੇ ਗਏ ਕਿੱਥੇ ਨਹੀਂ ਗਏ ਇਹਦਾ ਨਹੀਂ ਪਤਾ, ਪਰ ਡਰੇਨਾਂ ਦੀ ਸਫਾਈ ਨਹੀਂ ਹੋਈ। ਇਸੇ ਹਲਕੇ ਤੋਂ ਸਾਬਕਾ ਵਿਧਾਇਕ ਤੇ ਸਾਬਕਾ ਖਜ਼ਾਨਾ ਮੰਤਰੀ ਪਰਮਿੰਦਰ ਢੀਂਡਸਾ ਕਹਿੰਦੇ ਕਿ ਇਹਦੀ ਜਾਂਚ ਕਰਨੀ ਚਾਹੀਦੀ ਹੈ ਕਿ ਜੁਲਾਈ 'ਚ ਹੋਣੇ ਸੀ ਟੈਂਡਰ, ਮੰਤਰੀ ਦੇ ਖਾਸਮ ਖਾਸ ਨੂੰ ਟੈਂਡਰ ਜਾਣੇ ਸੀ, ਟੈਂਡਰ ਨਹੀਂ ਗਏ, ਗਏ ਨੇ, ਪੈਸੇ ਜਿਹੜੇ ਨੇ ਉਹ ਜਾ ਚੁੱਕੇ ਨੇ।
ਪਰ ਜੜੀ ਬੂਟੀ ਹੈ ਜਿਹੜੀ ਨਾਲਿਆਂ ਦੇ ਵਿੱਚ, ਉਹ ਸਾਫ਼ ਨਹੀਂ ਹੋਈ।
ਉਹ ਸਾਫ਼ ਕੀ ਸਕਦਾ, ਤੁਸੀਂ ਜਾ ਕੇ ਦੇਖ ਲਓ। ਦੂ ਆਪਾਂ ਕਿਸੇ ਹੋਰ ਹਲਕੇ ਦੀ ਗੱਲ ਹੀ ਨਹੀਂ ਕਰਦੇ, ਤੁਸੀਂ ਸੰਗਰੂਰ ਜ਼ਿਲ੍ਹੇ ਦੇ ਸਾਰੇ ਨਾਲਿਆਂ 'ਚ ਜਾ ਕੇ ਦੇਖ ਲਓ। ਇਹ ਤਾਂ ਮੁੱਖ ਮੰਤਰੀ ਦਾ ਜ਼ਿਲ੍ਹਾ ਹੈ ਤੇ ਡਰੇਨਜ ਮਿਨਿਸਟਰ ਦਾ ਜ਼ਿਲ੍ਹਾ ਹੈ। ਬਸ ਦੂਰ ਨਾ ਜਾਓ, ਡਰੇਨ ਮਿਨਿਸਟਰ ਦੇ ਆਪਣੇ ਹਲਕੇ 'ਚ ਜਾ ਕੇ ਦੇਖ ਲਓ, ਗੁਆਂਢੀ ਹਲਕੇ 'ਚ ਜਾ ਕੇ ਦੇਖ ਲਓ, ਜਾਣੀ ਕਿ ਹਾਲਾਤ ਕੀ ਨੇ। ਜੇ ਚੋਟੀਆਂ ਡਰੇਨਜ ਮੰਤਰੀ ਦਾ, ਬਰਿੰਦਰ ਕੁਮਾਰ ਗੋਇਲ ਦਾ ਹਲਕੇ ਦਾ ਪਿੰਡ ਹੈ, ਉੱਥੇ ਨਾਲਾ ਟੁੱਟਿਆ। ਜਾਖਲ ਸੁਨਾ ਲਹਿਰਾ ਰੋਡ ਦੇ ਉੱਤੇ ਨਾਲੇ ਦੇ ਵਿੱਚ ਬੂਟੀ ਜਾ ਕੇ ਦੇਖ ਲਓ, ਤੁਸੀਂ ਕਿਤੇ ਵੀ ਜਾ ਕੇ ਦੇਖ ਲਓ, ਉਹ ਸਾਰੇ ਦਾ ਸਾਰਾ ਜਿਹੜੀ ਕੈਚਮੈਂਟ ਆ ਪਾਣੀ ਦੇ ਨਾਲ ਭਰੀ ਪਈ ਹੈ। ਯਾਨੀ ਕਿ ਪੈਸਾ ਗਿਆ ਕਿੱਥੇ, ਸਫਾਈ ਕਿਉਂ ਨਹੀਂ ਹੋਈ? ਇਹ ਦਾਅਵਾ ਤਾਂ ਬਰਿੰਦਰ ਕੁਮਾਰ ਗੋਇਲ ਪਵਿੱਤਰ ਸਦਨ ਦੇ ਵਿੱਚ ਖੜ੍ਹ ਕੇ ਕਰ ਚੁੱਕੇ ਨੇ ਕਿ ਅਸੀਂ ਸਾਰਾ ਕੁਝ ਪ੍ਰਬੰਧ ਕਰ ਲਏ, ਪਰ ਹੁਣ ਉਹ ਪ੍ਰਬੰਧ ਕਿੱਥੇ ਨੇ? ਇਹਦਾ ਮਤਲਬ ਜਿਹੜੇ ਇਲਜ਼ਾਮ ਪਰਮਿੰਦਰ ਢੀਂਡਸਾ ਲਾ ਰਹੇ ਨੇ ਉਹਨਾਂ 'ਚ ਦਮ ਤਾਂ ਹੈ ਨਾ ਕਿ ਸਫਾਈ ਨਹੀਂ ਹੋਈ। ਜੇ ਸਫਾਈ ਹੋਈ ਹੁੰਦੀ ਇੰਨੇ ਮਾੜੇ ਹਾਲਾਤ ਨਹੀਂ ਸੀ ਹੁੰਦੇ। ਜੇ ਸਫਾਈ ਸਮੇਂ ਸਿਰ ਹੋਈ ਹੁੰਦੀ ਕੁਛ ਵੀ ਨਹੀਂ ਸੀ ਵਿਗੜਨਾ। ਇਹਦਾ ਮਤਲਬ ਸਫਾਈ ਨਹੀਂ ਹੋਈ। ਜਿਹੜਾ ਡਰੇਨਜ ਵਿਭਾਗ ਦਾ ਜਿਹੜਾ ਅਧਿਕਾਰੀ ਆ ਉਹ ਇੱਕ ਪੱਤਰਕਾਰ ਕੋਲ ਸਟਿੰਗ 'ਚ ਵੀ ਮੰਨ ਗਿਆ ਕਿ ਸਫਾਈ ਨਹੀਂ ਹੋਈ। ਇਹਦਾ ਮਤਲਬ ਕਿ ਹਲਕੇ ਆਪਣੇ ਹਲਕੇ 'ਚ ਹੀ ਸਫਾਈ ਨਹੀਂ ਹੋਈ। ਨਾਲੇ ਇਹ ਜਿਹੜਾ ਹਲਕਾ ਹੈ ਇਹ ਹੜ੍ਹ ਦਾ ਰੈੱਡ ਜ਼ੋਨ ਹੈ, ਘੱਗਰ ਲੰਘਦਾ ਇਹਦੇ ਆਲੇ ਦੁਆਲੇ ਜੀ, ਇਹ ਸਾਰੇ ਹਲਕੇ ਨੂੰ ਘੱਗਰ ਦੀ ਮਾਰ ਪੈਂਦੀ ਹੈ। ਜੇ ਇੱਥੇ ਇਹ ਹਾਲਾਤ ਨੇ, ਘੱਗਰ ਹੁਣ ਘੱਗਰ ਵੀ ਚੜ੍ਹ ਚੁੱਕਿਆ, ਹੁਣ ਵੀ ਪਤਾ ਲੱਗ ਜੂਗਾ ਕਿ ਮੰਤਰੀ ਜੀ ਨੇ ਕੀ ਸਫਾਈ ਕਰਾਈ ਹੈ ਕਿ ਨਹੀਂ ਕਰਾਈ।
ਘੱਗਰ ਵੀ ਚੜ੍ਹ ਚੁੱਕਿਆ,
ਮੰਤਰੀ ਜੀ ਨੂੰ ਇਹਦਾ ਜਵਾਬ ਦੇਣਾ ਚਾਹੀਦਾ।
ਲੋਕਾਂ ਦੇ ਖੂਨ ਪਸੀਨੇ ਦੇ ਪੈਸੇ ਦਾ ਜਿਹੜਾ ਟੈਕਸ ਹੈ, ਜਿਹੜੇ ਟੈਕਸ ਦੇ ਪੈਸੇ ਗਏ ਹੈ, ਉਹ ਕਿੱਥੇ ਗਏ ਹੈ, ਸਫਾਈ ਕਿਉਂ ਨਹੀਂ ਹੋਈ, ਇਹਦੀ ਬਕਾਇਦਾ ਜਾਂਚ ਹੋਣੀ ਚਾਹੀਦੀ ਹੈ। ਦੇਖੋ, ਕੱਟੜ ਇਮਾਨਦਾਰੀ ਤਾਂ ਤੁਹਾਡੀ ਤਾਂ ਹੀ ਸਥਾਪਿਤ ਹੁੰਦੀ ਹੈ ਕਿ ਜੇ ਤੁਸੀਂ ਇਹ ਚੀਜ਼ਾਂ ਦੀ ਗੱਲ ਕਰਦੇ ਹੋ। ਹੁਣ ਜੇ ਤੁਸੀਂ ਇਹ ਤੋਂ ਗੋਂਗਲੂਆਂ ਤੋਂ ਮਿੱਟੀ ਝਾੜਨ ਵਾਲਾ ਕੰਮ ਕਰੋਗੇ, ਤੁਸੀਂ ਦੱਸੋਗੇ ਹੀ ਨਹੀਂ ਕਿ ਕੀ ਹੋਇਆ ਕੀ ਨਹੀਂ ਹੋਇਆ, ਸਫਾਈ ਕਿਉਂ ਨਹੀਂ ਹੋਈ, ਪੈਸੇ ਕਿੱਥੇ ਗਏ, ਫਿਰ ਤਾਂ ਤੁਹਾਡੀ ਕੱਟੜ ਇਮਾਨਦਾਰੀ ਤੇ ਸਵਾਲ ਉੱਠਣੇ ਨੇਗੇ। ਵਰਿੰਦਰ ਕੁਮਾਰ ਗੋਇਲ ਬੜੇ ਸੁਲਝੇ ਹੋਏ ਸਿਆਸਤਦਾਨਾਂ ਚੋਂ ਗਿਣੇ ਜਾਂਦੇ ਆ ਸੰਗਰੂਰ ਹਲਕੇ ਦੇ। ਉਹਨਾਂ ਨੂੰ ਤਾਂ ਖੁਦ ਖੁਦ ਆ ਕੇ ਦੱਸਣਾ ਚਾਹੀਦਾ ਕਿ ਭਾਈ ਪੈਸੇ ਇੱਥੇ ਸੀ, ਇੱਥੇ ਗਏ, ਜਾਂ ਇੱਥੇ ਇੱਥੇ ਅਸੀਂ ਸਫਾਈ ਕਰਾਈ, ਪਰ ਸਫਾਈ ਕਿਤੇ ਨਜ਼ਰ ਨਹੀਂ ਆਉਂਦੀ। ਤੁਸੀਂ ਸਰਹੰਦ ਚੋਂ ਦੇਖ ਲਓ, ਤੁਸੀਂ ਜਿਹੜਾ ਸੰਗਰੂਰ ਤੋਂ ਸੁਨਾਮ ਨੂੰ ਜਾਂਦੀ ਸੜਕ ਦੇ ਨਾਲ ਨਾਲ ਚੋ ਜਾਂਦਾ ਹੈ, ਉਹ ਦੇਖ ਲਓ ਕਿਵੇਂ ਭਰਿਆ ਪਿਆ ਹੈ। ਤੁਸੀਂ ਕਿਤੇ ਵੀ ਚਲੇ ਜਾਓ, ਪੰਜਾਬ ਦੇ ਕਿਸੇ ਹਿੱਸੇ 'ਚ ਵੀ ਚਲੇ ਜਾਓ, ਤੁਹਾਨੂੰ ਇਹੀ ਹਾਲਾਤ ਦਿਖਣਗੇ। ਚਲੋ ਜਿੱਥੇ ਤਾਂ ਹੜ੍ਹ ਆ ਗਏ ਉੱਥੇ ਤਾਂ ਹੁਣ ਸਾਰਾ ਕੁਝ ਇੱਕੋ ਜਿਹਾ ਹੋ ਚੁੱਕਿਆ ਹੈ, ਬਾਕੀ ਇੱਥੇ ਹੜ੍ਹ ਨਹੀਂ ਆਏ, ਤੁਸੀਂ ਉੱਥੇ ਜਾ ਕੇ ਦੇਖ ਲਓ। ਕੱਲ੍ਹ ਹਰਮੀਤ ਪਠਾਨ ਮਾਜਰਾ ਪਿੱਟੀ ਜਾਂਦੇ ਸੀ, ਉਹ ਕਿਉਂ ਪਿੱਟਦੇ ਸੀ? ਇਹ ਵੀ ਮਹਿਕਮਾ ਮੰਤਰੀ ਜੀ ਕੋਲੇ ਹੈ। ਇਹਦਾ ਮਤਲਬ ਕੁਛ ਨਾ ਕੁਛ ਤਾਂ ਗੜਬੜ ਹੈ ਨਾ।
ਹੂੰ ਉਹਨਾਂ ਨੇ ਸਕੱਤਰ ਤੇ ਸਵਾਲ ਉਠਾਏ।
ਉਹਨਾਂ ਨੇ ਸਕੱਤਰ ਤੇ ਉਠਾਏ, ਸਕੱਤਰ ਵੀ ਅੱਗੋਂ ਇਹੋ ਜਿਹਾ। ਮੰਤਰੀ ਸਾਹਿਬ ਹੁਣ ਸਕੱਤਰ ਦੀਆਂ ਇਮਾਨਦਾਰੀ ਦੀਆਂ ਸੌਹਾਂ ਕੋਈ ਖਾਈ ਜਾਂਦੇ ਨੇ ਲੋਕ, ਫਿਰ ਸਕੱਤਰ ਸਾਹਿਬ ਨੂੰ ਪੁੱਛਣਗੇ ਉਹ ਪੈਸੇ ਕਿੱਥੇ ਗਏ। ਜਿਹੜੀ ਚੀਜ਼ਾਂ ਹੋਣੀਆਂ ਸੀਗੀਆਂ, ਜਿਹੜੇ ਪ੍ਰਬੰਧ ਕਰਨੇ ਸੀ ਮਹਿਕਮੇ ਨੇ, ਉਹ ਮਹਿਕਮੇ
ਤੁਸੀਂ ਜਦੋਂ ਕ੍ਰਿਸ਼ਨ ਕੁਮਾਰ ਐਜੂਕੇਸ਼ਨ ਬੋਰਡ ਦੇ ਸਕੱਤਰ ਸਨ ਤਾਂ ਉਹ ਸਕੂਲਾਂ ਦੇ ਵਿੱਚ ਰੇਡਾਂ ਮਾਰਦੇ ਸੀ ਵੀ ਕਿੰਨਾ ਕੁ ਪੈਸਾ ਆਇਆ, ਲੱਗ ਰਿਹਾ, ਫਿਰ ਇੱਥੇ ਰੇਡਾਂ ਕਿਉਂ ਨਹੀਂ ਵੱਜੀਆਂ?
ਕੁਛ ਨਹੀਂ ਗਗਨ, ਉਹ ਵੀ ਇੱਕ ਦਿਖਾਵਾ ਸੀ। ਸਿੱਖਿਆ ਵਿਭਾਗ ਦਾ ਜਿੰਨਾ ਬੇੜਾ ਕ੍ਰਿਸ਼ਨ ਕੁਮਾਰ ਬਿਠਾ ਕੇ ਗਿਆ ਹੈ ਉਹਨਾਂ ਕੋਈ ਨਹੀਂ। ਬੜੇ ਲੋਕ ਸੌਹਾਂ ਖਾਂਦੇ ਆ, ਕ੍ਰਿਸ਼ਨ ਕੁਮਾਰ ਨੂੰ ਪੁੱਛੇ ਕੋਈ ਕਿ ਪੰਜਾਬੀ ਦੀਆਂ ਪੋਸਟਾਂ ਕਿੰਨੀਆਂ ਖਤਮ ਕਰਕੇ ਆਇਆ ਕ੍ਰਿਸ਼ਨ ਕੁਮਾਰ, ਹਿੰਦੀ ਦੀਆਂ ਪੋਸਟਾਂ ਕਿੰਨੀਆਂ ਖਤਮ ਕਰਕੇ ਗਿਆ ਆ। ਗੱਲਾਂ ਕਰਨੀਆਂ ਸੌਖੀਆਂ ਨੇ। ਮੈਂ ਇੱਕ ਗੱਲ ਕਹਿਣਾ ਕਿ ਤੁਸੀਂ ਇਮਾਨਦਾਰੀ ਇਹ ਨਹੀਂ ਹੁੰਦੀ ਕਿ ਤੁਸੀਂ ਪੈਸੇ ਨਹੀਂ ਲੈਂਦੇ, ਤੁਸੀਂ ਰਿਸ਼ਵਤ ਨਹੀਂ ਲੈਂਦੇ। ਇਮਾਨਦਾਰੀ ਇਹ ਵੀ ਹੁੰਦੀ ਹੈ ਕਿ ਜਿਹੜਾ ਤੁਸੀਂ ਲੋਕਾਂ ਦਾ ਭਲਾ ਕਰਨ ਵਾਲੀਆਂ ਚੀਜ਼ਾਂ ਨੇ ਉਹਨਾਂ ਨੂੰ ਕਿਵੇਂ ਵਿਗਾੜਦੇ ਹੋ। ਤੁਸੀਂ ਹਜ਼ਾਰਾਂ ਮਾਸਟਰਾਂ ਦੀ ਪੋਸਟ ਖਤਮ ਕਰਕੇ, ਜਿਹਦੇ ਨਾਲ ਪੰਜਾਬ ਦੇ ਪੰਜਾਬੀ ਹੁਣ ਕੀ ਕਰਿਆ ਕਿ ਅੰਗਰੇਜ਼ੀ ਵਾਲਾ ਹੀ ਪੰਜਾਬੀ ਪੜ੍ਹਾਊਗਾ। ਇਹ ਕ੍ਰਿਸ਼ਨ ਕੁਮਾਰ ਦੀ ਦੇਣ ਹੈ, ਇਹ ਇਮਾਨਦਾਰੀ ਹੈ? ਇਹ ਕੋਈ ਇਮਾਨਦਾਰੀ ਨਹੀਂ। ਜੇ ਤੁਸੀਂ ਰਿਸ਼ਵਤ ਨਹੀਂ ਲੈਂਦੇ ਇਹਦਾ ਮਤਲਬ ਇਹ ਤੁਸੀਂ ਇਮਾਨਦਾਰ ਨਹੀਂ ਹੋ ਜਾਂਦੇ। ਪੈਸੇ ਲੈ ਨਾ ਲੈਣਾ ਇਕੱਲੇ ਇਮਾਨਦਾਰੀ ਨਹੀਂ ਹੁੰਦਾ, ਆਪਣੇ ਕੰਮ ਪ੍ਰਤੀ ਤੇ ਲੋਕਾਂ ਪ੍ਰਤੀ, ਉਹ ਜਨਤਕ ਜਨਤਾ ਦੇ ਸੇਵਕ ਨੇ, ਪਬਲਿਕ ਸਰਵੈਂਟ ਨੇ, ਉਹਦੇ ਪ੍ਰਤੀ ਉਹਨਾਂ ਦੀ ਵਚਨਬੱਧਤਾ ਕਿੱਥੇ ਕੁ ਹੈ। ਹੁਣ ਸਾਰਿਆਂ ਨੂੰ ਪਤਾ ਹੈ ਕਿ ਡਰੇਨ ਵਿਭਾਗ ਦੇ ਵਿੱਚ ਵੀ ਉਹਨਾਂ ਨੇ ਨਹਿਰੀ ਪਟਵਾਰੀਆਂ ਨੂੰ ਕਿਵੇਂ ਦਬਾਅ 'ਚ ਲਿਆਂਦਾ ਕਿ ਤੁਸੀਂ ਕਹੋ ਕਿ ਜੀ ਇੱਥੇ ਪਾਣੀ ਚਲੇ ਗਿਆ, ਭਾਵੇਂ ਉੱਥੇ ਪਾਣੀ ਗਿਆ ਸੀ ਭਾਵੇਂ ਨਹੀਂ ਗਿਆ ਸੀਗਾ ਨਹਿਰਾਂ ਦਾ। ਇਹ ਸਾਰਾ ਕੁਛ ਹੈ, ਇਹ ਇਮਾਨਦਾਰੀ ਹੁੰਦੀ ਹੈ। ਪੈਸੇ ਲੈ ਲੂ ਲੈਣਾ ਤਾਂ ਬਾਅਦ ਦੀਆਂ ਗੱਲਾਂ ਹੋ ਜਾਂਦੀਆਂ ਨੇਗੀਆਂ, ਇਕੱਲੇ ਪੈਸੇ ਨਾ ਲੈਣਾ ਇਮਾਨਦਾਰੀ ਨਹੀਂ ਹੁੰਦੀ।
ਤਾਂ ਤੁਸੀਂ ਹੜ੍ਹਾਂ ਦੀ ਸਥਿਤੀ ਨੂੰ ਲੈ ਕੇ ਮਾਨ ਸਰਕਾਰ ਦੀ ਭੂਮਿਕਾ ਨੂੰ ਕਿਵੇਂ ਵੇਖਦੇ ਹੋ? ਆਪਣੀ ਰਾਏ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦਿਓ। ਸਾਨੂੰ ਦਿਓ ਇਜਾਜ਼ਤ, ਧੰਨਵਾਦ।